ਗੁਰੂ ਪਿਆਰੀ ਸਾਧ ਸੰਗਤ ਜੀਓ, ਰਾਧਾ ਸੁਆਮੀ। ਸਾਧ ਸੰਗਤ ਜੀਓ, ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਨੂੰ ਸਤਸੰਗ ਨੂੰ ਪੂਰਾ ਹੀ ਸੁਣਿਓ। ਅੱਜ ਦੇ ਸਤਸੰਗ ਦਾ ਵਿਸ਼ਾ ਹੈ ਮੌਤ ਤੋਂ ਪਰੇ ਜ਼ਿੰਦਗੀ। ਸੰਤ ਕਹਿੰਦੇ ਹਨ ਕਿ ਕੁਦਰਤ ਨੇ ਇਨਸਾਨ ਦੀ ਬਣਾਵਟ ਵਿੱਚ ਇਹ ਗੱਲ ਰੱਖੀ ਹੈ ਕਿ ਉਹ ਜਦ ਚਾਹੇ ਪਿੰਡ ਤੋਂ ਨਿਕਲ ਕੇ ਉੱਤੇ ਰੂਹਾਨੀ ਮੰਡਲਾਂ ਵਿੱਚ ਸਫ਼ਰ ਕਰ ਸਕੇ ਅਤੇ ਜਦ ਚਾਹੇ ਵਾਪਸ ਸਥੂਲ ਸਰੀਰ ਵਿੱਚ ਆ ਜਾਵੇ। ਹਰ ਇੱਕ ਪਰਮਾਰਥ ਅਭਿਲਾਸ਼ੀ ਦੀ ਜਾਤੀ ਤੌਰ ਉੱਤੇ ਮਦਦ ਅਤੇ ਸੰਭਾਲ ਕਰਦੇ ਹਨ। ਹਰ ਮਨੁੱਖ ਨੂੰ ਜੋ ਉਹਨਾਂ ਦੀ ਸ਼ਰਨ ਵਿੱਚ ਜਾਂਦਾ ਹੈ, ਦੀਖਿਆ ਦੇ ਸਮੇਂ ਪਹਿਲੇ ਦਿਨ ਹੀ ਉਸ ਨੂੰ ਕੁਝ ਨਾ ਕੁਝ, ਥੋੜਾ ਹੀ ਸਹੀ, ਅੰਤਰਮੁਖ ਅਨੁਭਵ ਜ਼ਰੂਰ ਦਿੰਦੇ ਹਨ। ਮਹਾਤਮਾ, ਸੰਤ ਜਾਂ ਸਤਿਗੁਰ ਸਹੀ ਅਰਥਾਂ ਵਿੱਚ ਉਸ ਨੂੰ ਕਹਿੰਦੇ ਹਨ ਜੋ ਕਿਸੇ ਸ਼ਿਸ਼ ਨੂੰ ਜਿਉਂਦੇ ਜੀ ਪਿੰਡ ਤੋਂ ਉੱਤੇ ਆਉਣ ਦਾ ਜਾਤੀ ਅਨੁਭਵ ਕਰਾ ਸਕੇ, ਜੋ ਉਸ ਦੀ ਆਤਮਾ ਨੂੰ ਪਿੰਡ ਤੋਂ ਉੱਤੇ ਲਿਆ ਕੇ ਰੂਹਾਨੀ ਮੰਡਲਾਂ ਵਿੱਚ ਸਫ਼ਰ ਕਰਨ ਦੇ ਲਾਇਕ ਬਣਾਉਣ ਦੀ ਸਮਰੱਥਾ ਰੱਖਦਾ ਹੋਵੇ। ਸਮਾਜਾਂ ਦੇ ਜੋ ਗੁਰੂ ਹਨ, ਉਹ ਉਹਨਾਂ ਦਾ ਕੰਮ ਸੀ, ਇੱਥੋਂ ਤੱਕ ਉਹ ਇਹ ਕੰਮ ਕਰ ਸਕਦੇ ਹਨ। ਆਪ ਖੁਦ ਫੈਸਲਾ ਕਰ ਲਵੋ। ਸਤ ਸਰੂਪ ਮਹਾਤਮਾ ਦੀ ਦਇਆ ਮਿਹਰ ਨਾਲ ਜੋ ਅਨੁਭਵ ਮਿਲਦਾ ਹੈ ਜਿਉਂਦੇ ਜੀ ਪਿੰਡ ਤੋਂ ਉੱਤੇ ਆਉਣ ਦਾ, ਉਸ ਦੀ ਮੌਤ ਦੀ ਸਮੱਸਿਆ ਦਾ ਹੱਲ ਹੈ। ਜਿਉਂਦੇ ਜੀ ਪਿੰਡ ਤੋਂ ਉੱਤੇ ਆ ਗਏ ਤਾਂ ਮੌਤ ਦਾ ਡਰ ਕਿੱਥੇ ਰਿਹਾ? ਬਾਈਬਲ ਵਿੱਚ ਆਉਂਦਾ ਹੈ, ਜਦ ਤੱਕ ਤੁਸੀਂ ਦੂਜੀ ਵਾਰ ਜਨਮ ਨਹੀਂ ਲੈਂਦੇ, ਅਰਥਾਤ ਦੁਜਨਮਾ ਨਹੀਂ ਬਣਦੇ, ਤੁਸੀਂ ਪਰਮਾਤਮਾ ਦੀ ਬਾਦਸ਼ਾਹਤ ਵਿੱਚ ਦਾਖਲ ਨਹੀਂ ਹੋ ਸਕਦੇ। ਨਵਾਂ ਜਨਮ ਲੈਣਾ ਜਾਂ ਦੂ ਜਨਮ ਬਣਨਾ ਕੀ ਹੈ? ਪਿੰਡ ਤੋਂ ਉੱਤੇ ਆ ਕੇ ਨਵੀਂ ਦੁਨੀਆ ਵਿੱਚ ਜਾਗ ਉੱਠਣਾ, ਸਥੂਲ ਦੁਨੀਆ ਤੋਂ ਉੱਠ ਕੇ ਸੂਖਮ ਵਿੱਚ ਪ੍ਰਵੇਸ਼ ਕਰਨਾ। ਇਹ ਜਨਮ ਨਾਸ਼ਵਾਨ ਹੈ, ਇੱਕ ਦਿਨ ਅਸਾਂ ਇਸ ਨੂੰ ਛੱਡ ਜਾਣਾ ਹੈ। ਇਹ ਕਿਰਾਏ ਦਾ ਮਕਾਨ ਹੈ। ਇੱਟ, ਪੱਥਰ ਅਤੇ ਚੂਨੇ ਨਾਲ ਬਣੇ ਮਕਾਨ ਦੀ ਤਰ੍ਹਾਂ ਇਹ ਵੀ ਦਿਨੋਂ ਦਿਨ ਛੀਣ ਹੁੰਦਾ ਜਾਂਦਾ ਹੈ। ਦੁਨੀਆ ਦੀ ਅਦਾਲਤਾਂ ਵਿੱਚ ਮੌਤ ਦੀ ਸਜ਼ਾ ਦੇ ਖਿਲਾਫ ਅਪੀਲ ਹੋ ਸਕਦੀ ਹੈ, ਪਰੰਤੂ ਧੁਰ ਤੋਂ ਜੋ ਪਰਵਾਨਾ ਜਾਰੀ ਹੁੰਦਾ ਹੈ, ਉੱਥੇ ਕੋਈ ਅਪੀਲ ਨਹੀਂ ਸੁਣੀ ਜਾਂਦੀ। ਮੌਤ ਸਾਡੇ ਲਈ ਇੱਕ ਹਊਆ ਬਣੀ ਪਈ ਹੈ, ਕਿਉਂਕਿ ਅਸਾਂ ਜਿਉਂਦੇ ਜੀ ਮਰਨਾ ਅਥਵਾ ਪਿੰਡ ਵਿੱਚੋਂ ਨਿਕਲਣਾ ਨਹੀਂ ਸਿੱਖਿਆ। ਦੂਜੇ ਇਹ ਕਿ ਮਰ ਕੇ ਕਿੱਥੇ ਜਾਣਾ ਹੈ, ਇਸ ਦੀ ਕੋਈ ਖਬਰ ਹੀ ਨਹੀਂ। ਬਿਮਾਰੀ ਤੋਂ ਅਸੀਂ ਇਸ ਲਈ ਡਰਦੇ ਹਾਂ ਕਿ ਸਾਨੂੰ ਮੌਤ ਦੇ ਦਰਵਾਜ਼ੇ ਦੇ ਨੇੜੇ ਲੈ ਜਾਂਦੀ ਹੈ। ਅਸੀਂ ਜਾਣਦੇ ਹਾਂ ਕਿ ਇੱਕ ਦਿਨ ਅਸਾਂ ਨੇ ਮਰਨਾ ਹੈ, ਇਹ ਨਿਸ਼ਚਿਤ ਹੈ, ਫਿਰ ਵੀ ਜਿਉਂਦੇ ਰਹਿਣ ਦੀ ਭੱਜ ਦੌੜ ਵਿੱਚ ਲੱਗੇ ਹੋਏ ਹਾਂ।
ਜਦ ਅੰਤ ਸਮਾਂ ਆਉਂਦਾ ਹੈ, ਰੂਹ ਪਿੰਡ ਨੂੰ ਛੱਡਣ ਲੱਗਦੀ ਹੈ, ਤਾਂ ਦੋਸਤ, ਮਿੱਤਰ, ਰਿਸ਼ਤੇਦਾਰ, ਡਾਕਟਰ, ਹਕੀਮ, ਭਾਈ, ਮੁੱਲਾ, ਪੰਡਤ, ਪਾਦਰੀ ਸਭ ਖੜੇ ਦੇ ਖੜੇ ਰਹਿ ਜਾਂਦੇ ਹਨ। ਕੋਈ ਮਦਦ ਨਹੀਂ ਕਰ ਸਕਦਾ। ਤਸੱਲੀ ਦੇ ਮਿੱਠੇ ਸ਼ਬਦ ਢਾਰਸ ਨਹੀਂ ਦੇ ਸਕਦੇ। ਅਸੀਂ ਰਿੜਕਦੇ ਮਰ ਜਾਂਦੇ ਹਾਂ, ਘਰ ਵਾਲੇ ਦੇਖਦੇ ਰਹਿ ਜਾਂਦੇ ਹਨ। ਹਾਂ, ਜਿਨ੍ਹਾਂ ਨੇ ਮੌਤ ਦਾ ਰਾਜ ਹੱਲ ਕਰ ਲਿਆ, ਉਹ ਜਿਉਂਦੇ ਜੀ ਪਿੰਡ ਤੋਂ ਉੱਤੇ ਆਉਣ ਦੇ ਭੇਤ ਨੂੰ ਜਾਣ ਗਏ। ਉਹਨਾਂ ਦੇ ਲਈ ਮਰਨਾ ਕੋਈ ਮੁਸ਼ਕਲ ਨਹੀਂ। ਜੋ ਆਇਆ ਹੈ, ਉਸਨੇ ਇੱਕ ਦਿਨ ਜਾਣਾ ਹੀ ਹੈ। ਇਹ ਕੁਦਰਤ ਦਾ ਕਾਨੂੰਨ ਹੈ। ਅਸੀਂ ਕੁਦਰਤ ਨੂੰ ਧੋਖਾ ਨਹੀਂ ਦੇ ਸਕਦੇ। ਹੁਣ ਇਸ ਦਾ ਇਲਾਜ ਕੀ ਹੈ? ਇੱਕ ਹੀ ਰਸਤਾ ਹੈ ਇਸ ਮੁਸੀਬਤ ਤੋਂ ਬਚਣ ਦਾ, ਅਤੇ ਉਹ ਇਹ ਕਿ ਮਰਨ ਵੇਲੇ ਜਿਨ੍ਹਾਂ ਪੜਾਵਾਂ ਵਿੱਚੋਂ ਲੰਘਣਾ ਪੈਂਦਾ ਹੈ, ਜਿਉਂਦੇ ਜੀ ਉਹਨਾਂ ਨੂੰ ਪਾਰ ਕਰ ਲਈਏ। ਇਸ ਸਮਰੱਥ ਸਤ ਰੂਪ ਮਹਾਂਪੁਰਸ਼ ਦੀ ਦਇਆ ਮਿਹਰ ਨਾਲ ਅਸੀਂ ਹੋਸ਼ ਵਿੱਚ ਰਹਿੰਦੇ ਹੋਏ ਸਹਿਜੇ ਹੀ ਆਪਣੀ ਸੁਰਤ ਨੂੰ ਪਿੰਡ ਤੋਂ ਉੱਤੇ ਲਿਆਉਣਾ ਸਿੱਖ ਜਾਈਏ, ਤਾਂ ਅੰਤ ਸਮੇਂ ਅਸੀਂ ਆਪਣੇ ਆਪ ਨੂੰ ਕੁਦਰਤ ਦੇ ਅਤੇ ਸਤਿਗੁਰ ਦੇ ਹਵਾਲੇ ਕਰ ਦਈਏ। ਚਲੋ ਭਾਈ, ਜਿੱਥੇ ਜਾਣਾ ਹੈ ਅਸੀਂ ਤਿਆਰ ਹਾਂ। ਇਹ ਸੰਭਵ ਹੀ ਨਹੀਂ, 100% ਇੱਕ ਹਕੀਕਤ ਹੈ ਜੋ ਜੇ ਅਸੀਂ ਇਸ ਭੇਤ ਨੂੰ ਜਾਣ ਜਾਈਏ ਜਿਸ ਨੂੰ ਪਾਉਣ ਲਈ ਇਨਸਾਨ ਸਦੀਆਂ ਤੋਂ ਕੋਸ਼ਿਸ਼ ਕਰ ਕਰਕੇ ਹਾਰ ਗਿਆ ਹੈ, ਤਾਂ ਕਿੰਨੀ ਖੁਸ਼ੀ ਹੋਵੇਗੀ ਸਾਨੂੰ ਸ਼ਾਂਤੀ ਦੀ, ਦਿਵਿਆ ਮੰਡਲਾਂ ਦੀ ਉਸ ਕੁੰਜੀ ਨੂੰ ਜਿਸ ਨੂੰ ਇਨਸਾਨ ਸਦੀਆਂ ਤੋਂ ਖੋਜਦਾ ਰਿਹਾ ਤੇ ਉਹ ਉਸ ਨੂੰ ਨਹੀਂ ਮਿਲੀ। ਉਸ ਕੁੰਜੀ ਨੂੰ ਪਾ ਕੇ ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਹੁਣ ਤੱਕ ਅਸੀਂ ਗ੍ਰੰਥਾਂ ਪੋਥੀਆਂ ਵਿੱਚ ਜਿਨ੍ਹਾਂ ਦਾ ਜ਼ਿਕਰ ਹੀ ਸੁਣਦੇ ਆਏ ਹਾਂ, ਉਸ ਕੁੰਜੀ ਨੂੰ ਪਾ ਕੇ ਅਸੀਂ ਆਮ ਇਨਸਾਨਾਂ ਦੀ ਪੱਧਰ ਤੋਂ ਉੱਪਰ ਉੱਠ ਜਾਂਦੇ ਹਾਂ। ਅਸੀਂ ਰੂਹਾਨੀ ਪੁਰਸ਼ ਬਣ ਜਾਂਦੇ ਹਾਂ। ਇਸ ਲਈ ਉੱਠੋ, ਜਾਗੋ ਤੇ ਕਮਾਈ ਕਰੋ ਇਸ ਵਿੱਦਿਆ ਦੀ, ਕਿਸੇ ਸਤ ਸਰੂਪ ਮਹਾਂਪੁਰਸ਼ ਤੋਂ ਰਸਤਾ ਲੈ ਕੇ। ਇਹ ਸਮਾਂ ਜੋ ਮਿਲਿਆ ਹੈ, ਜੇ ਹੱਥੋਂ ਨਿਕਲ ਗਿਆ ਤਾਂ ਜਾਂ ਫਿਰ ਜਾ ਨਸੀਬ ਕਦ ਇਹ ਸਮਾਂ ਮਿਲੇ। ਆਪ ਨੇ ਮਰਦੇ ਆਦਮੀ ਨੂੰ ਦੇਖਿਆ ਹੋਵੇਗਾ। ਰੂਹ ਪਿੰਡ ਨੂੰ ਛੱਡਦੀ ਹੈ, ਹੇਠਾਂ ਚੱਕਰ ਟੁੱਟਦੇ ਹਨ, ਸਾਰੀ ਚੇਤਨ ਸਤਾ ਨਿਕਲ ਕੇ ਅੱਖਾਂ ਵਿੱਚ ਆ ਜਾਂਦੀ ਹੈ। ਅੱਖਾਂ ਦੀਆਂ ਪੁਤਲੀਆਂ ਥੋੜਾ ਉੱਪਰ ਨੂੰ ਉਲਟ ਜਾਂਦੀਆਂ ਹਨ ਅਤੇ ਇਨਸਾਨ ਬੇਹੋਸ਼ ਹੋ ਜਾਂਦਾ ਹੈ। ਪਿੱਛੋਂ ਚਾਹੇ ਉਹ ਆਪਣੀ ਪਹਿਲੀ ਹਾਲਤ ਵਿੱਚ ਵਾਪਸ ਆ ਜਾਵੇ, ਜਦ ਉਹ ਜ਼ਿਆਦਾ ਉੱਪਰ ਨੂੰ ਉਲਟਣ ਤਾਂ ਇਨਸਾਨ ਮਰ ਜਾਂਦਾ ਹੈ। ਅੱਖਾਂ ਦੀ ਜੜ ਵਿੱਚ ਜਾਨ ਨਿਕਲ ਜਾਂਦੀ ਹੈ ਅਤੇ ਪਿੰਡ ਨਾਲ ਦੇ ਇੰਦਰੀਆਂ ਨਾਲ ਇਸ ਦਾ ਰਿਸ਼ਤਾ ਟੁੱਟ ਜਾਂਦਾ ਹੈ। ਜੇ ਅਸੀਂ ਜਿਉਂਦੇ ਜੀ ਇਸ ਰਸਤੇ ਨੂੰ ਲੱਭ ਲਈਏ ਅਤੇ ਇਸ ਉੱਤੇ ਸਫ਼ਰ ਕਰਨਾ ਅਰਥਾਤ ਪਿੰਡ ਨੂੰ ਛੱਡਣਾ ਸਿੱਖ ਜਾਈਏ, ਤਾਂ ਮੌਤ ਦੀ ਸਮੱਸਿਆ ਹੱਲ ਹੋ ਗਈ ਕਿ ਨਹੀਂ? ਇਸ ਦੇ ਲਈ ਕਿਸੇ ਜਿਮਨਾਸਟਿਕ ਦੀ ਜਾਂ ਕੋਈ ਦਵਾਈਆਂ ਖਾਣ ਦੀ ਲੋੜ ਨਹੀਂ। ਇੱਥੇ ਨਾ ਤਾਂ ਅੰਧ ਵਿਸ਼ਵਾਸ ਦਾ ਕੋਈ ਕੰਮ ਹੈ। ਸਤ ਸਰੂਪ ਮਹਾਂਪੁਰਸ਼ ਦੀ ਦਇਆ ਮਿਹਰ ਨਾਲ ਤੁਸੀਂ ਸਹਿਜ ਵਿੱਚ ਪਿੰਡ ਤੋਂ ਉੱਤੇ ਆ ਜਾਂਦੇ ਹੋ। ਉਹ ਆਪਣੀ ਤਵੱਜੋ ਦਾ ਥੋੜਾ ਉਭਾਰ ਦੇ ਕੇ ਤੁਹਾਡੀ ਸੁਰਤ ਨੂੰ ਪਿੰਡ ਤੋਂ ਕਿਸੇ ਤਰ੍ਹਾਂ ਕੱਢ ਲੈਂਦਾ ਹੈ, ਜਿਵੇਂ ਮੱਖਣ ਵਿੱਚੋਂ ਵਾਲ। ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਪਿੰਡ ਤੋਂ ਉੱਤੇ ਆ ਕੇ ਰੂਹਾਨੀ ਮੰਡਲਾਂ ਵਿੱਚ ਤੁਸੀਂ ਸਫ਼ਰ ਕਰਨ ਦੇ ਯੋਗ ਹੋ ਜਾਂਦੇ ਹੋ। ਉਸ ਦੀ ਆਗਿਆ ਨਾਲ ਉਸ ਦਾ ਕੋਈ ਪ੍ਰਤੀਨਿਧੀ ਵੀ ਇਹ ਕੰਮ ਕਰੇ ਤਾਂ ਵੀ ਜ਼ਿੰਮੇਵਾਰੀ ਉਸ ਮਹਾਂਪੁਰਖ ਦੀ ਹੀ ਹੈ। ਉਸ ਦੀ ਸਤਾ ਹੀ ਕੰਮ ਕਰਦੀ ਹੈ। ਉਸ ਦੇ ਲਈ ਦੂਰੀ ਨਜ਼ਦੀਕੀ ਦਾ ਕੋਈ ਸਵਾਲ ਹੀ ਨਹੀਂ। ਜਿਹਾ ਕਿ ਕਬੀਰ ਸਾਹਿਬ ਫਰਮਾਉਂਦੇ ਹਨ ਕਿ ਸ਼ਿਸ਼ ਸੱਤ ਸਮੁੰਦਰ ਪਾਰ ਰਹਿੰਦਾ ਹੋਵੇ, ਗੁਰੂ ਇਸ ਤਰਫ ਰਹਿੰਦਾ ਹੋਵੇ, ਤਾਂ ਵੀ ਪਲ ਭਰ ਵਿੱਚ ਦੀਨੀ ਸੁਰਤ ਪਠਾਈ। ਇਸ ਮਾਰਗ ਦਾ ਕੀ ਲਾਭ ਹੈ, ਇਹ ਕਹਿਣ ਸੁਣਨ ਵਿੱਚ ਨਹੀਂ ਆਉਂਦਾ। ਪੂਰਨ ਪੁਰਸ਼ ਦੇ ਕੋਲ ਜਾਣ ਤੋਂ ਪਹਿਲਾਂ ਅਸੀਂ ਅੰਨੇ ਅਤੇ ਬੋਲੇ ਹੁੰਦੇ ਹਾਂ। ਸਾਡੀਆਂ ਅੰਦਰ ਦੀਆਂ ਅੱਖਾਂ ਉੱਤੇ ਅੰਧਕਾਰ ਦਾ ਪਰਦਾ ਪਿਆ ਹੁੰਦਾ ਹੈ। ਅੰਦਰ ਉਸ ਪ੍ਰਭੂ ਦੀ ਜੋਤੀ ਹੈ, ਪਰ ਅਸੀਂ ਉਸ ਨੂੰ ਦੇਖ ਨਹੀਂ ਸਕਦੇ। ਅੰਦਰ ਧੁਨੀ ਹੋ ਰਹੀ ਹੈ, ਪਰ ਅਸੀਂ ਉਸ ਨੂੰ ਸੁਣ ਨਹੀਂ ਸਕਦੇ। ਪੂਰਾ ਗੁਰ ਦੀਖਿਆ ਦਿੰਦੇ ਸਮੇਂ ਬਿਠਾ ਕੇ ਸਾਡੇ ਅੰਦਰ ਦੀ ਅੱਖ ਨੂੰ ਖੋਲ੍ਹਦਾ ਹੈ ਅਤੇ ਅਸੀਂ ਉਸ ਜੋਤੀ ਸਰੂਪ ਪਰਮਾਤਮਾ ਦੀ ਜੋਤੀ ਨੂੰ ਦੇਖਣ ਵਾਲੇ ਹੋ ਜਾਂਦੇ ਹਾਂ। ਤਦ ਸਾਨੂੰ ਸਮਝ ਆਉਂਦੀ ਹੈ ਕਿ ਮੰਦਰਾਂ, ਮਸਜਿਦਾਂ, ਗਿਰਜਿਆਂ ਅਤੇ ਦੂਜੇ ਧਰਮਾਂ ਸਥਾਨਾਂ ਵਿੱਚ ਜੋਤੀ ਜਗਾਉਣ ਦਾ ਜੋ ਰਿਵਾਜ ਚੱਲਿਆ ਆਉਂਦਾ ਹੈ, ਇਹ ਬਾਹਰੀ ਨਿਸ਼ਾਨੀ ਰੱਖੀ ਹੋਈ ਹੈ। ਉਸ ਅੰਦਰਲੀ ਜੋਤੀ ਦੀ ਯਾਦ ਦਿਵਾਉਣ ਦੇ ਲਈ ਜੋ ਘੱਟੋ ਘੱਟ ਵਿੱਚ ਪ੍ਰਕਾਸ਼ਵਾਨ ਹੈ, ਜੋ ਘਟ ਘਟ ਵਿੱਚ ਪ੍ਰਕਾਸ਼ਵਾਨ ਹੈ। ਸਾਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਅੰਦਰ ਜੋ ਅਨੰਤ ਧੁਨੀ ਅਸੀਂ ਸੁਣਦੇ ਹਾਂ, ਉਹ ਰੱਬੀ ਰਿਸ਼ਤਾ ਜਾਂ ਦਿਵਯ ਸੂਰਤ ਹੈ, ਜਿਸ ਨੂੰ ਈਸਾ ਮਸੀਹ ਨੇ ਵਰਡ ਕਿਹਾ, ਕੁਰਾਨ ਨੇ ਨਿਦਾਏ ਆਸਮਾਨੀ ਅਤੇ ਕਲਮਾ ਵੇਦਾਂ ਨੇ ਨਾਦ, ਉਪਨਿਸ਼ਦਾਂ ਨੇ ਉਦਗੀਤ, ਜ਼ਰਥੁਸ਼ਤ ਧਰਮ ਵਾਲਿਆਂ ਨੇ ਸਰਾਊਸ਼ਾ ਦੇ ਸੰਤਾਂ ਦੇ ਨਾਮ ਅਤੇ ਸ਼ਬਦ ਕਰਕੇ ਬਿਆਨ ਕੀਤਾ ਹੈ। ਗੁਰੂ ਜਦ ਨਾਮ ਦਿੰਦਾ ਹੈ ਤਾਂ ਸਿੱਖ ਦੇ ਨਾਲ ਹੋ ਬੈਠਦਾ ਹੈ ਅਤੇ ਹਰ ਸਮੇਂ ਹਰ ਜਗ੍ਹਾ ਉਹ ਉਸ ਦੀ ਸੰਭਾਲ ਕਰਦਾ ਹੈ। ਗੁਰੂ ਆਗਿਆ ਦੇ ਅਨੁਸਾਰ ਸਾਧਨ ਅਭਿਆਸ ਕਰੇ ਤਾਂ ਉਹ ਦਿਨੋਂ ਦਿਨ ਤਰੱਕੀ ਕਰਦਾ ਹੈ। ਅੰਤਰ ਵਿੱਚ ਗੁਰੂ ਦੇ ਦਿਵਯ ਸਰੂਪ ਨੂੰ ਉਹ ਸਾਹਮਣੇ ਦੇਖਦਾ ਹੈ। ਉਹ ਉਸ ਨਾਲ ਗੱਲਾਂ ਵੀ ਕਰਦਾ ਹੈ। ਗੁਰੂ ਪਾਵਰ ਨੂੰ ਉਹ ਪ੍ਰਤੱਖ ਦੇਖਦਾ ਹੈ। ਸੰਭਾਲ ਕਰਦੇ ਹੋਏ ਇਸ ਪ੍ਰਤੱਖ ਪ੍ਰਮਾਣ ਨੂੰ ਪਾ ਕੇ ਉਹ ਆਤਮ ਵਿਦਿਆ ਦੀ ਸਾਇੰਸ ਉੱਤੇ ਪੂਰਾ ਨਿਸ਼ਚੈ ਹੋ ਜਾਂਦਾ ਹੈ।
ਹੁਣ ਉਹ ਜਾ ਕੇ ਸੱਚੇ ਅਰਥਾਂ ਵਿੱਚ ਆਸਤਿਕ ਕਹਾਉਣ ਦਾ ਅਧਿਕਾਰੀ ਬਣਦਾ ਹੈ। ਉਸ ਨੂੰ ਹਾਸਾ ਆਉਂਦਾ ਹੈ ਉਹਨਾਂ ਲੋਕਾਂ ਉੱਤੇ ਜੋ ਰੂਹਾਨੀਅਤ ਜਾਂ ਆਤਮ ਗਿਆਨ ਦੀ ਗੱਲਬਾਤ ਨੂੰ ਬੇਵਕੂਫਾਂ ਦੀ ਜੰਨਤ, ਪੰਡਤਾਂ ਦੀ ਅਤੇ ਪੁਜਾਰੀਆਂ ਦਾ ਢਕੋਸਲਾ ਅਤੇ ਮਨ ਘੜਤ ਗੱਲ ਸਮਝਦੇ ਹਨ। ਉਸਨੇ ਜਿਉਂਦੇ ਜੀ ਉਹ ਦਰਵਾਜ਼ਾ ਲੱਭ ਲਿਆ ਹੈ ਜਿਸ ਵਿੱਚੋਂ ਨਿਕਲ ਕੇ ਉਹ ਪਰ ਰੂਹਾਨੀ ਮੰਡਲਾਂ ਵਿੱਚ ਸਫ਼ਰ ਕਰਦਾ ਹੈ ਅਤੇ ਰੰਮੀ ਹੋਈ ਘਟ ਘਟ ਵਿਆਪੀ ਪ੍ਰਭੂ ਸੱਤਾ ਨੂੰ ਆਪਣੇ ਅੰਦਰ ਤੇ ਬਾਹਰ ਕੰਮ ਕਰਦੇ ਦੇਖਦਾ ਹੈ। ਕੁਦਰਤ ਦਾ ਕੋਈ ਭੇਤ ਉਸ ਤੋਂ ਛੁਪਿਆ ਨਹੀਂ ਰਹਿੰਦਾ। ਉਹ ਦਿਵਯ ਮੰਡਲਾਂ ਦੇ ਉਸ ਪ੍ਰਵੇਸ਼ ਦੁਆਰ ਨੂੰ ਖਟਖਟਾਉਂਦਾ ਰਹਿੰਦਾ ਹੈ ਜਿਸ ਦੇ ਬਾਰੇ ਵਿੱਚ ਈਸਾ ਮਸੀਹ ਨੇ ਕਿਹਾ, ਦਰਵਾਜ਼ਾ ਖਟਖਟਾਓ, ਉਹ ਜ਼ਰੂਰ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਕੋਈ ਕੁਝ ਵੀ ਕਹੇ, ਆਤਮ ਵਿੱਦਿਆ ਅਤੇ ਆਪਣੇ ਮਾਰਗਦਰਸ਼ਕ ਗੁਰੂ ਤੋਂ ਉਸ ਦਾ ਵਿਸ਼ਵਾਸ ਨਹੀਂ ਡੋਲ ਸਕਦਾ। ਮੌਤ ਉਸ ਦੇ ਲਈ ਇੱਕ ਅਖਤਿਆਰੀ ਚੀਜ਼ ਹੈ। ਭੂਤ, ਭਵਿੱਖ, ਵਰਤਮਾਨ ਉਸ ਦੇ ਲਈ ਇੱਕ ਹਨ। ਇੱਕ ਅਜਿਹਾ ਸੱਚ ਉਸ ਦੇ ਹੱਥ ਆ ਗਿਆ ਜੋ ਸਭ ਗਿਆਨ ਧਿਆਨ ਦਾ ਸਾਰ ਹੈ ਅਤੇ ਜਿਸ ਨੂੰ ਝੁਠਲਾਇਆ ਨਹੀਂ ਜਾ ਸਕਦਾ। ਉਹ ਸਰੀਰ ਦੇ ਬੰਧਨ ਤੋਂ ਆਜ਼ਾਦ ਹੈ। ਸਰੀਰ ਉਸ ਦੇ ਲਈ ਇੱਕ ਖੋਲ ਹੈ। ਉਹ ਜਦ ਚਾਹੇ ਉਤਾਰ ਦੇਵੇ, ਉਹ ਜਦ ਚਾਹੇ ਫਿਰ ਪਹਿਨ ਲਵੇ। ਉਹ ਅਨੁਭਵ ਕਰਦਾ ਹੈ ਕਿ ਮੈਂ ਮਹਾਚੇਤਨ ਪ੍ਰਭੂ ਦੀ ਅੰਸ਼ ਹਾਂ ਅਤੇ ਉਹ ਆਪਣੇ ਅੰਸ਼ੀ ਨੂੰ ਮਿਲਣ ਦੇ ਲਈ ਲਗਾਤਾਰ ਯਤਨ ਕਰਦਾ ਰਹਿੰਦਾ ਹੈ। ਸੰਸਾਰ ਉਸ ਦੇ ਲਈ ਸੁਪਨੇ ਦੇ ਸਮਾਨ ਹੈ।